ਅੱਜ ਅਸੀਂ ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਸਾਡਾ CASO OPRATION Punjab ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਉਸੇ ਲੜੀ ਦੇ ਵਿੱਚ ਹੀ ਅੱਜ ਅਸੀਂ ਥਾਣਾ ਨਿਹਾਲ ਸਿੰਘ ਵਾਲੇ ਦੇ ਪਿੰਡ ਸੀਗੇ ਮਧੇਕੇ, ਹਿੰਮਤਪੁਰਾ, ਭਾਗੀਕੇ ਤੇ ਤਖ਼ਤੂਪੁਰਾ। ਇਹਨਾਂ ਪਿੰਡਾਂ ਵਿੱਚ ਅਸੀਂ ਪਿੰਡ ਦੇ ਮੋਹਤਬਰ ਲੋਕਾਂ ਦਾ, ਪੰਚਾਇਤਾਂ ਦਾ ਇਕੱਠ ਕਰਕੇ ਉੱਥੇ ਨਸ਼ਿਆਂ ਬਾਰੇ ਜਿਹੜਾ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਬਾਰੇ ਤੇ ਜਾਂ ਜੇ ਕੋਈ ਪਿੰਡ ਦਾ ਬੱਚਾ ਕੋਈ ਨਸ਼ੇ ਦੇ ਧੰਦੇ 'ਚ ਫਸ ਚੁੱਕਾ ਤੇ ਉਹਨਾਂ ਦਾ ਇਲਾਜ ਕਰਾਉਣ ਬਾਰੇ ਜਿਹੜਾ ਉਹਨਾਂ ਨਾਲ ਵਿਚਾਰ ਕੀਤੀ ਹੈ ਤੇ ਬੜਾ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ। ਤੇ ਸਾਡੇ ਵੱਲੋਂ ਉਹਨਾਂ ਨੂੰ ਇਹ ਸੀਗਾ ਵੀ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜੇ ਇਹ ਨਸ਼ਾ ਛਡਾਊ ਕੇਂਦਰ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਆ, ਉਹਨਾਂ ਦੇ ਵਿੱਚ ਲਿਜਾ ਕੇ ਸਰਕਾਰੀ ਤੌਰ ਤੇ ਫ੍ਰੀ ਉਹਨਾਂ ਦਾ ਇਲਾਜ ਕਰਾਇਆ ਜਾਊਗਾ। ਤੇ ਇਹ ਪਰ ਹੁਣ ਲੋਕਾਂ ਵੱਲੋਂ ਇਹ ਹੌਲੀ ਹੌਲੀ ਗੱਲ ਆ ਰਹੀ ਹੈ ਵੀ ਕਿਸੇ ਦਾ ਬੱਚਾ ਕੋਈ ਜਿਹੜਾ ਇਸ ਦਲਦਲ 'ਚ ਫਸ ਗਿਆ ਤੇ ਉਹਨਾਂ ਦਾ ਇਲਾਜ ਕਰਾਇਆ ਜਾਣਾ ਜ਼ਰੂਰੀ ਹੈ। ਤੇ ਨਾਲ ਜਿਹੜਾ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਕੋਈ ਅਨਸਰ ਹੈਗਾ ਜਿਹੜਾ ਨਸ਼ੇ ਨੂੰ ਵੇਚਣ ਨੂੰ ਧੰਦੇ ਨੂੰ ਅੰਜਾਮ ਦਿੰਦਾ, ਤੇ ਉਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਮਦਦ ਨਾਲ ਅਸੀਂ ਫੜ ਕੇ ਕਾਨੂੰਨੀ ਕਾਰਵਾਈ ਕਰਾਂਗੇ। ਇਸੇ ਲੜੀ 'ਚ ਅਸੀਂ ਚਾਰ ਪਿੰਡਾਂ ਦਾ ਅੱਜ ਅਸੀਂ ਕੀਤਾ।
ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਤੇ ਠੱਲ ਪਾਉਣ ਲਈ ਪੁਲਿਸ ਵੱਲੋਂ CASO OPRATION ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ੇ ਤੇ ਰੋਕਣ ਦੇ ਲਈ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ। ਕਿਵੇਂ ਲੱਗ ਰਿਹਾ ਕਿ ਨਸ਼ੇ ਤੇ ਠੱਲ ਪਊਗੀ?
ਬਹੁਤ ਵਧੀਆ ਉਪਰਾਲਾ ਜੀ ਇਹ ਪੰਜਾਬ ਸਰਕਾਰ ਦਾ। ਪਿੰਡਾਂ 'ਚ ਸੁਚੇਤ ਕਰ ਰਹੇ ਆ ਲੋਕਾਂ ਨੂੰ, ਵੈਰੀਫਾਈ ਕਰ ਰਹੇ ਆ ਔਰ ਜੋ ਵੀ ਪਿੰਡ ਨੂੰ ਕੋਈ ਗਲਤ ਅਨਸਰ ਲੱਗਦਾ ਹੈ, ਉਹਦੇ ਸੰਬੰਧੀ ਦੱਸ ਰਹੇ ਆ ਵੀ ਸਾਨੂੰ ਸੂਚਿਤ ਕਰੋ, ਮੈਂਬਰ ਪੰਚਾਇਤ, ਸਰਪੰਚ ਸਾਹਿਬ ਨੂੰ ਜਾਂ SHO ਸਾਹਿਬ ਜਾਂ DSP ਸਾਹਿਬ ਨੂੰ। ਨੰਬਰ ਦਿੱਤੇ SHO ਸਾਹਿਬ ਨੇ। ਬਹੁਤ ਵਧੀਆ ਗੱਲ ਹੈ ਜੀ, ਇਹਦੇ ਨਾਲ ਲੋਕ ਸੁਚੇਤ ਹੋ ਜਾਣਗੇ ਔਰ ਨਸ਼ੇ ਨੂੰ ਠੱਲ ਪਊ।
ਤੁਹਾਡੇ ਪਿੰਡ ਲੱਗਦਾ ਤੁਹਾਨੂੰ ਕਿ ਚਿੱਟਾ ਚੁੱਟਾ ਵਿਕਦਾ ਇਦਾਂ ਕੁਛ?
ਨਹੀਂ, ਇਦਾਂ ਦਾ ਕੁਛ ਹੈ ਨਹੀਂ ਜੀ, ਮਾੜੇ ਮੋਟੇ ਕੋਈ ਪੁਰਾਣੇ ਕੇਸ ਆ, ਉਹਨਾਂ ਸੰਬੰਧੀ ਜਾਣਕਾਰੀ ਲਈ। ਸਾਡਾ ਇਤਿਹਾਸਕ ਪਿੰਡ ਹੈ, ਇਸ ਪੱਖੋਂ ਬਚਿਆ ਵਾ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਔਰ ਨਾਲ ਹੀ ਸਾਡੇ ਪਿੰਡ ਅੱਜ SHO ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਪਹੁੰਚੇ ਨੇ। ਬਹੁਤ ਹੀ ਵਧੀਆ ਅਫਸਰ ਨੇ। ਜਦੋਂ ਦੇ ਨਿਹਾਲ ਸਿੰਘ ਵਾਲੇ ਆਏ ਨੇ, ਉਦੋਂ ਦਾ ਬਹੁਤ ਹੀ ਜ਼ਿਆਦਾ ਇਹਨਾਂ ਨੇ ਸੁਧਾਰ ਕੀਤਾ। 62 63 ਜਿਹੜੇ ਗਲਤ ਅਨਸਰ ਸੀਗੇ ਇਸ ਹਲਕੇ ਦੇ, ਉਹ ਫੜ ਕੇ ਜੇਲ੍ਹ ਵਿੱਚ ਦਿੱਤੇ ਨੇ ਔਰ ਕਾਫੀ ਜ਼ਿਆਦਾ ਕ੍ਰਾਈਮ ਨੂੰ ਔਰ ਜਿਹੜੇ ਨਸ਼ਿਆਂ ਦੇ ਜਿਹੜੇ ਸੀਗੇ ਬੰਦੇ ਗਲਤ ਅਨਸਰ ਸੀ, ਉਸ ਕੰਮਾਂ ਨੂੰ ਠੱਲ ਪਈ ਹੈ। ਅੱਜ ਸਾਡੇ ਪਿੰਡ ਇਸ ਲੜੀ ਦੇ ਤਹਿਤ ਪਹੁੰਚੇ ਨੇ ਔਰ ਕੱਲਾ ਕੱਲਾ ਬੰਦਾ ਵੈਰੀਫਾਈ ਕਰ ਰਹੇ ਨੇ। ਜਿਹੜੇ ਪੁਰਾਣੇ ਬੰਦੇ ਸੀਗੇ, ਇਸ ਗਲਤ ਸੰਗਤ 'ਚ ਪਏ ਸੀ, ਬਕਾਇਦਾ ਪਿੰਡ ਵਾਸੀਆਂ ਦੇ ਸਾਹਮਣੇ ਉਹਨਾਂ ਦੇ ਨਾਂ ਰੱਖੇ ਗਏ ਨੇ ਵੀ ਕਿਹੜੇ ਕਿਹੜੇ ਬੰਦੇ ਕਿਹੜੇ ਕਿਹੜੇ ਪਰਚਿਆਂ ਦੇ ਅਧੀਨ ਜੇਲ੍ਹ ਵਿੱਚ ਗਏ ਨੇ ਜਾਂ ਜੀ ਕਿਹਤੇ ਕਿਹੜਾ ਕਿਹੜਾ ਪਰਚਾ ਗਾ। ਉਹ ਸਾਰੀ ਚੀਜ਼ ਜਨਤਕ ਹੋਈ ਹੈ ਔਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਕੋਈ ਵੀ ਤੁਹਾਨੂੰ ਲੱਗਦਾ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਜਾਂ ਬਾਹਰਲੇ ਬੰਦਿਆਂ ਨੂੰ ਨਸ਼ਾ ਵੇਚਣ ਦੇ ਵਿੱਚ ਸਹਾਇਤਾ ਕਰਦਾ, ਤੁਸੀਂ ਸਾਨੂੰ ਦੱਸੋ, ਤੁਹਾਡਾ ਨਾਮ ਗੁਪਤ ਰੱਖ ਕੇ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਔਰ ਇਸ ਪੁਲਿਸ ਦੇ ਉਪਰਾਲੇ ਤੋਂ ਜੋ ਪੁਲਿਸ ਐਕਸ਼ਨ ਲੈ ਰਹੀ ਹੈ, ਸਾਨੂੰ ਲੱਗਦਾ ਵੀ ਸਰਕਾਰ ਇਹਦੇ ਪ੍ਰਤੀ ਸੁਚੇਤ ਹੋਈ ਹੈ। ਹੁਣ ਸਾਨੂੰ ਪਿੰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਦਾ ਸਾਡਾ ਫਰਜ਼ ਬਣਦਾ ਹੈ ਕਿ ਇਸ ਸਰਕਾਰ ਦਾ ਸਾਥ ਦੇਈਏ ਔਰ ਗਲਤ ਅਨਸਰਾਂ ਦਾ ਜਿਹੜੇ ਨਾਮ ਨੇ ਆਇਡੈਂਟੀਫਾਈ ਕਰਕੇ ਸਰਕਾਰ ਤੱਕ ਪਹੁੰਚਾਈਏ। ਔਰ ਜੋ ਪੰਜਾਬ ਪੁਲਿਸ ਪੂਰੀ ਸਮੁੱਚੀ ਟੀਮ ਇਹ ਕਰ ਰਹੀ ਹੈ ਉਪਰਾਲਾ, ਮੈਂ ਸਪੈਸ਼ਲ ਧੰਨਵਾਦ ਕਰਦਾ DSP ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਹੋਈ ਹੈ। ਉਹ ਵੀ ਪਹੁੰਚੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।